ਹੁਣ ਇਹ ਜਿਹੜੀ ਬੇਕਿੰਗ ਹੁੰਦੀ ਹੈ ਜਾਂ ਫਰਮੈਂਟੇਸ਼ਨ ਹੁੰਦੀ ਹੈ ਜਾਂ ਜਿਹੜਾ ਵੀ ਪ੍ਰੋਸੈਸ ਫੂਡ ਪ੍ਰੋਸੈਸਿੰਗ ਦਾ, ਉਹ ਸਾਡੇ ਚੌਂਕੇ ਚੋਂ ਹੀ, ਚੁੱਲ੍ਹੇ ਚੋਂ ਹੀ ਚੱਲਦਾ ਉਹ। ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪਊਗਾ ਕਿ ਇਹ ਜਿਹੜਾ ਬਰਤਨ ਹੈ, ਇਹਦੀ ਸ਼ਕਲ ਹੋਰ ਹੈ। ਇਹਨੂੰ ਆਪਾਂ ਲਗਨ ਕਹਿ ਦਿੰਦੇ ਆ, ਕਿਸੇ ਭਾਸ਼ਾ ਦੇ ਵਿੱਚ ਤੁਸ਼ਕ ਵੀ ਕਹਿੰਦੇ ਨੇ। ਤਾਂ ਮੈਂ ਸਾਰੇ ਵਿਊਅਰਸ ਨੂੰ ਇਹ ਕਹੂੰਗਾ ਕਿ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹਦਾ ਹੋਰ ਕੀ ਨਾਮ ਹੁੰਦਾ, ਠੀਕ। ਉਸ ਤੋਂ ਬਾਅਦ ਇਹਨੂੰ ਸਿਪਰੀ ਕਹਿ ਦਿੰਦੇ ਨੇ ਜਾਂ ਨਾਰਮਲ ਪਤੀਲਾ ਕਹਿ ਦਿੰਦੇ ਨੇ, ਪਰ ਪਤੀਲਾ ਸਿੱਧਾ ਵੀ ਹੁੰਦਾ ਉਹ। ਉਸ ਤੋਂ ਬਾਅਦ ਇਹ ਜਿਹੜਾ ਆ ਗਿਆ, ਇਹਨੂੰ ਤਪਲਾ ਕਹਿ ਦਿੰਦੇ ਨੇ, ਹੋਰ ਇਹਦਾ ਸਿਰ ਘੁੱਟ ਗਿਆ। ਇਸ ਤੋਂ ਬਾਅਦ ਆਹ ਆ ਗਿਆ ਤੁਹਾਡਾ ਕੁੱਕਰ ਆ ਗਿਆ, ਠੀਕ। ਇਹ ਆ ਗਿਆ ਆਪਣਾ ਛੰਨਾ। ਇਹ ਸਾਰਿਆਂ ਦੀ ਸ਼ਕਲ ਅਲੱਗ-ਅਲੱਗ ਹੈ, ਇਹਦੇ ਮਗਰ ਵੀ ਕੋਈ ਵਿਗਿਆਨ ਹੋਊਗਾ। ਇਹਨੂੰ ਵਲਟੋਹੀ ਵੱਡੇ ਨੂੰ ਕਹਿ ਦਿੰਦੇ ਨੇ, ਛੋਟੇ ਨੂੰ ਮਝੌਲਾ ਕਹਿ ਦਿੰਦੇ ਨੇ। ਇਹ ਸਾਰਿਆਂ ਦੀ ਸ਼ਕਲ ਵੱਖਰੀ ਹੋਣ ਦੇ ਵੀ ਕਾਰਨ ਨੇ। ਮੈਂ ਇਹਨੂੰ ਲੰਬਾ ਨਹੀਂ ਕਰੂੰਗਾ, ਇਹਦੇ ਸੋਲੂਸ਼ਨ ਹੀ ਦੱਸ ਦਿੰਦਾ ਕੀ ਕਾਰਨ ਹੈ ਮੋਟਾ ਮੋਟਾ। ਇਹਦੇ ਤੇ ਹੋਰ ਵੱਡੀ ਚਰਚਾ ਹੋਣ ਵਾਲੀ ਹੈ। ਜਦੋਂ ਆਪਾਂ ਪਾਣੀ ਨੂੰ ਉਬਾਲਦੇ ਹਾਂ ਤਾਂ ਪਾਣੀ ਸੌ ਡਿਗਰੀ ਟੈਂਪਰੇਚਰ ਦੇ ਉੱਪਰ ਭਾਫ ਬਣ ਜਾਂਦਾ। ਭਾਫ ਬਣਨ ਦਾ ਮਤਲਬ ਕੀ ਹੈ? ਪਾਣੀ ਛੋਟੇ-ਛੋਟੇ ਮੋਲੀਕਿਊਲਸ ਨਾਲ ਜੁੜ ਕੇ ਬਣਿਆ ਹੋਇਆ, ਉਹ ਹਰ ਵੇਲੇ ਟੁੱਟਣ ਨੂੰ ਫਿਰਦੇ ਨੇ ਇੱਕ ਦੂਜੇ ਤੋਂ। ਜਦ ਤੁਸੀਂ ਟੈਂਪਰੇਚਰ ਦੇਤੀ, ਉਹ ਟੁੱਟ ਜਾਂਦੇ ਨੇ, ਟੁੱਟ ਕੇ ਉੱਡ ਗਏ। ਜਦ ਟੈਂਪਰੇਚਰ ਥੱਲੇ ਹੋਇਆ ਤੇ ਜੇ ਉਹ ਵੀ ਟੈਂਪਰੇਚਰ ਹੋਰ ਘਟਾ ਦੋਗੇ, ਕਾਕੇ ਸਮਝ ਆ ਰਹੀ ਹੈ? ਕੋਈ ਸਾਇੰਸ ਦੀ ਕਲਾਸ ਨਹੀਂ ਚੱਲ ਰਹੀ ਪੁੱਤ ਇਹ। ਜਦ ਉਹ ਟੁੱਟ ਕੇ ਐ ਇਕੱਠੇ ਹੋਏ, ਜਦ ਤੁਸੀਂ ਉਹਨੂੰ ਠੰਡਾ ਕਰਿਆ ਤਾਂ ਬਰਫ਼ ਬਣ ਜਾਂਦੇ, ਹੋਰ ਚੰਗੀ ਤਰ੍ਹਾਂ ਜੁੜ ਜਾਂਦੇ ਨੇ ਇਹ, ਠੀਕ ਹੈ। ਤੋ ਜੇ ਹੁਣ ਤੁਸੀਂ ਖੁੱਲੇ ਬਰਤਨ ਦੇ ਵਿੱਚ ਪਾਣੀ ਨੂੰ ਉਬਾਲੋਗੇ ਤਾਂ ਅੱਸੀ ਡਿਗਰੀ ਤੇ ਹੀ ਭਾਫ ਬਣਨਾ ਸ਼ੁਰੂ ਹੋ ਜਾਊਗਾ ਉਹ। ਅੱਸੀ ਨੱਬੇ ਡਿਗਰੀ ਤੋਂ ਉੱਪਰ ਉਹਦਾ ਟੈਂਪਰੇਚਰ ਜਾਣਾ ਹੀ ਨਹੀਂ ਤੁਹਾਡਾ। ਜੇ ਤੁਸੀਂ ਉਹਨੂੰ ਸਟੀਮ ਨੂੰ ਉਹਦੇ ਵਿੱਚ ਰੋਕੋਗੇ ਥੋੜਾ, ਤਾਂ ਉੱਪਰਲਾ ਦਬਾਅ ਵੱਧ ਗਿਆ, ਉੱਪਰਲਾ ਪ੍ਰੈਸ਼ਰ ਜਦ ਵੱਧ ਗਿਆ ਤਾਂ ਇਹਨੂੰ ਟੁੱਟਣ ਦੇ ਵਿੱਚ ਜ਼ਿਆਦਾ ਜ਼ੋਰ ਲੱਗੂਗਾ, ਫਿਰ ਉਹ ਸੌ ਡਿਗਰੀ ਤੇ ਨਹੀਂ ਟੁੱਟਦਾ, ਸੌ ਤੋਂ ਉੱਪਰ ਜਾਊਗੀ ਟੈਂਪਰੇਚਰ। ਤਾਂ ਤੁਸੀਂ ਦੇਖੋ ਇਹਦਾ ਕਰਵੇਚਰ ਜਿਹੜਾ ਹੈਗਾ, ਇਹਨੂੰ ਹੋਰ ਅੰਦਰ ਨੂੰ ਕਰ ਲਿਆ ਉਹਨਾਂ ਨੇ, ਇਹਨੂੰ ਹੋਰ ਅੰਦਰ ਨੂੰ ਕਰ ਲਿਆ ਇਹਦੇ ਅੰਦਰ। ਇਹਦਾ ਟੈਂਪਰੇਚਰ ਇਹਦੇ ਨਾਲੋਂ ਜੇ ਅੱਸੀ ਹੈ, ਪਚਾਸੀ ਹੈ, ਨੱਬੇ ਹੋ ਜਾਊਗਾ, ਕਿਉਂਕਿ ਉੱਪਰ ਉਹ ਹੋ ਗਿਆ ਕਵਰ। ਹੁਣ ਕਈ ਚੀਜ਼ਾਂ ਨੇ ਜਿਹੜੀਆਂ ਹੋਰ ਜ਼ਿਆਦਾ ਟੈਂਪਰੇਚਰ ਚਾਹੀਦਾ, ਉਸ ਟੈਂਪਰੇਚਰ ਤੇ ਪਾਣੀ ਪਹੁੰਚ ਹੀ ਨਹੀਂ ਸਕਦਾ, ਉਦੋਂ ਪਹਿਲਾਂ ਹੀ ਉੱਬਲ ਜੂਗਾ। ਫਿਰ ਬਣਾ ਲਿਆ ਕੁੱਕਰ, ਕੁੱਕਰ ਨੂੰ ਬੰਦ ਕਰਤਾ, ਇਹਦੇ ਉੱਪਰੋਂ ਗੈਸ ਜਿਹੜੀ ਸਟੀਮ ਜਿਹੜੀ ਨਿਕਲੂਗੀ, ਉਹ ਆਹ ਵਜਨ ਨੂੰ ਚੱਕੂਗੀ ਤਾਂ ਨਿਕਲੂਗੀ, ਤੋ ਇਹਦਾ ਟੈਂਪਰੇਚਰ ਅੰਦਰਲਾ ਹੋਰ ਜ਼ਿਆਦਾ ਹੋ ਗਿਆ। ਲੇਕਿਨ ਹਾਈ ਟੈਂਪਰੇਚਰ ਦੇ ਉੱਤੇ ਇੱਕ ਅੰਗਰੇਜ਼ੀ ਦਾ ਅੱਖਰ ਹੈ, ਉਹਨੂੰ ਕਹਿੰਦੇ ਥਰਮਲ ਅਬਿਊਜ਼। ਥਰਮਲ ਮਤਲਬ ਗਰਮੀ, ਅਬਿਊਜ਼ ਮਤਲਬ ਗਾਲ। ਵੀ ਜ਼ਿਆਦਾ ਟੈਂਪਰੇਚਰ ਦੇ ਉੱਤੇ ਜੇ ਆਪਾਂ ਕਿਸੇ ਚੀਜ਼ ਨੂੰ ਕੁੱਕ ਕਰਦੇ ਹਾਂ ਜਾਂ ਘੱਟ ਟੈਂਪਰੇਚਰ ਤੇ ਜ਼ਿਆਦਾ ਲੰਬਾ ਕੁੱਕ ਕਰਦੇ ਹਾਂ, ਤਾਂ ਗਰਮੀ ਦੇ ਨਾਲ ਉਹਦੀ ਜਿਹੜੀ ਕੁਆਲਿਟੀ ਉਹ ਡਾਊਨ ਆਉਂਦੀ ਹੈ। ਉਹ ਕਿਵੇਂ, ਕਿਸ ਤਰ੍ਹਾਂ, ਉਹਦੇ ਤੇ ਵੀ ਚਰਚਾ ਹੋਊਗੀ।
ਜਿਵੇਂ ਆਪਾਂ ਬਰਤਨਾਂ ਦੀ ਸ਼ੇਪ ਦੀ ਗੱਲ ਕਰੀ, ਇਸ ਤਰ੍ਹਾਂ ਹੀ ਇਹਨਾਂ ਦੀ ਧਾਤਾਂ ਵੀ ਵੱਖੋ ਵੱਖਰੀਆਂ ਹੁੰਦੀਆਂ, ਉਹਦੇ ਕਾਰਨ ਨੇ। ਹੁਣ ਜਿਵੇਂ ਮੋਟਾ ਮੋਟੀ ਜਿਹੜੀਆਂ ਆਪਾਂ ਜਾਣਦੇ ਹਾਂ ਧਾਤ, ਇੱਕ ਤਾਂ ਤਾਂਬਾ, ਕਾਪਰ ਜਿਹਨੂੰ ਆਪਾਂ ਕਹਿੰਦੇ ਆ, ਦੂਸਰਾ ਪਿੱਤਲ, ਬਰਾਸ ਜਿਹਨੂੰ ਆਪਾਂ ਕਹਿੰਦੇ, ਤੇ ਤੀਸਰਾ ਬ੍ਰੌਂਜ਼, ਕਾਂਸ ਜਿਹਨੂੰ ਅਸੀਂ ਕਹਿੰਦੇ ਹਾਂ ਨਾ, ਤੇ ਉਸ ਤੋਂ ਬਾਅਦ ਸਰਬ ਲੋਹ ਅਸੀਂ ਕਹਿੰਦੇ ਹਾਂ, ਇੱਕ ਉਹ ਵੀ ਹੁੰਦੀ ਹੈ, ਇੱਕ ਐਲੂਮੀਨੀਅਮ ਹੈ, ਇੱਕ ਸਟੇਨਲੈਸ ਸਟੀਲ ਹੈ, ਅਲੱਗ-ਅਲੱਗ ਧਾਤਾਂ ਨੇ, ਠੀਕ। ਇਹਨਾਂ ਦੇ ਵਿੱਚ ਕੀ ਫਰਕ ਹੈ ਔਰ ਕਿਉਂ ਵਰਤੀਆਂ ਜਾਂਦੀਆਂ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਅੱਜ ਮੋਟਾ-ਮੋਟੀ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਹ ਜਿਹੜੀ ਕਾਪਰ ਹੈ, ਇਹ ਸ਼ੁੱਧ ਧਾਤ ਹੈ, ਕੱਲਾ ਕਾਪਰ ਹੈ। ਇਹ ਜਿਹੜਾ ਹੈਗਾ ਤੁਹਾਡਾ ਤਾਂਬਾ, ਇਹ ਸ਼ੁੱਧ ਧਾਤ ਹੈ, ਬਟ ਤਾਂਬੇ ਦੇ ਵਿੱਚ ਇਹ ਹੈ ਕਿ ਨਰਮ ਹੁੰਦਾ ਇਹ। ਇਹਨੂੰ ਸ਼ੇਪ ਦੇਣ ਵਾਸਤੇ ਇਹਦੇ 'ਚ ਕੋਈ ਹੋਰ ਧਾਤ ਲਗਾਉਣੀ ਪਊਗੀ, ਮਿਸ਼ਰਿਤ ਹੋਊਗਾ ਤਾਂ ਹੀ ਖੜੂਗਾ ਇਹ, ਠੀਕ ਹੈ। ਉਹਨੂੰ ਅਲੋਏ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ, ਪੰਜਾਬੀ 'ਚ ਕਹਿ ਦਿੰਦੇ ਮਿਸ਼ਰਿਤ ਧਾਤ ਜਾਂ ਸਰਬ ਲੋਹ। ਲੋਹੇ ਦੀਆਂ ਅਲੱਗ-ਅਲੱਗ ਕੁਆਲਿਟੀਆਂ ਬਣਾ ਕੇ ਉਹ ਬਣਿਆ, ਮੈਨ ਮੇਡ ਆ, ਉਹ ਕੁਦਰਤੀ ਨਹੀਂ ਹੈਗਾ। ਤੋ ਇਹ ਜਿਹੜਾ ਪਿੱਤਲ ਹੈ, ਇਹ ਵੀ ਕਾਪਰ ਹੈ ਤੁਹਾਡਾ, ਇਹ ਵੀ ਹੈ, ਇਹਦੇ ਵਿੱਚ ਜ਼ਿੰਕ ਮਿਲਾਇਆ ਹੋਇਆ, ਜਿਸਤ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਕਾਪਰ ਦੇ ਵਿੱਚ ਜਦੋਂ ਜ਼ਿੰਕ ਮਿਲ ਗਿਆ ਤਾਂ ਉਹ ਤੁਹਾਡਾ ਪਿੱਤਲ ਬਣ ਗਿਆ। ਤੇ ਕਾਪਰ ਦੇ ਵਿੱਚ ਜਦੋਂ ਤੁਸੀਂ ਟਿਨ ਮਿਲਾਤਾ, ਉਦੋਂ ਉਹ ਕਾਂਸ ਬਣ ਗਿਆ। ਤੁਸੀਂ ਕਿਹਾ ਸੀ ਮੇਰੇ ਵਾਲਾ ਕਾਂਸਾ ਚਿੱਟਾ ਹੈ, ਜ਼ਿੰਕ ਕਿੰਨਾ ਹੈ ਜਿਹੜਾ ਉਹਦੇ ਤੇ ਡਿਪੈਂਡ ਕਰੂਗਾ। ਅਲੋਏ ਹੈ ਇਹ, ਇਹਦੀ ਕੁਆਲਿਟੀ ਕੀ ਹੈ ਵੀ ਦੱਸ ਦਿੰਦਾ ਤੁਹਾਨੂੰ। ਤੁਸੀਂ ਟੈਕਨੀਕਲ ਬੈਕਗ੍ਰਾਉਂਡ ਤੋਂ ਤੁਸੀਂ ਸਮਝੋਗੇ ਇਸ ਚੀਜ਼ ਨੂੰ। ਜਿਹੜੇ ਬੁਸ਼ ਹੁੰਦੇ ਨੇ ਨਾ, ਜਿਹਦੇ ਅੰਦਰ ਸ਼ਾਫਟ ਚੱਲਦੀ ਹੈ, ਜਿਹੜੇ ਬ੍ਰੌਂਜ਼ ਦੇ ਬੁਸ਼ ਨੇ, ਤੁਸੀਂ ਉਹਦੇ 'ਚ ਤੇਲ ਭਰ ਲਓ, ਉੱਪਰੋਂ ਥੱਲੇ ਦੱਬ ਲਓ, ਤੁਸੀਂ ਦੇਖੋਗੇ ਉਹ ਬਾਹਰ ਆ ਜਾਊਗਾ ਤੇਲ, ਮੁਸਾਮ ਹੁੰਦੇ ਨੇ। ਤੇ ਜਿਹੜੀ ਸ਼ਾਫਟ ਪੱਖੇ ਦੀ ਜਿਵੇਂ ਲਗਾਤਾਰ ਚੱਲਣੀ ਹੈ, ਉਹਨੂੰ ਰੋਜ਼ ਤਾਂ ਕੁੱਪੀ ਨਾਲ ਤੇਲ ਦੇ ਨਹੀਂ ਸਕਦੇ, ਉੱਥੇ ਬ੍ਰੌਂਜ਼ ਦੇ ਉਹ ਬੁਸ਼ ਪਾਉਂਦੇ ਨੇ, ਉਹਦੇ ਬਾਹਰ ਇੱਕ ਨਮਦਾ ਰੱਖ ਕੇ ਉਹਦੇ ਵਿੱਚ ਤੇਲ ਭਰ ਦਿੰਦੇ ਨੇ ਵੀ ਹੌਲੀ ਹੌਲੀ ਸਿੰਮੀ ਜਾਵੇ, ਹਾਂ, ਉਹ ਜਾਏ। ਜਿਹੜਾ ਪਿੱਤਲ ਦਾ ਬੁਸ਼ ਹੋਊਗਾ, ਉਹਦੇ ਵਿਚਾਲੇ ਝਿਰੀ ਦਿੰਦੇ ਨੇ, ਉੱਪਰ ਇੱਕ ਉਹ ਲਾ ਦਿੰਦੇ ਨੇ ਆਇਲ ਕੱਪ, ਉਹ 'ਚ ਤੇਲ ਭਰ ਦਿੰਦੇ ਨੇ ਵੀ ਇਹ ਘੁੰਮੀ ਗਿਆ, ਉਹ ਝਰੀ ਦੇ ਵਿੱਚੋਂ ਤੇਲ ਉਹਨੂੰ ਲੱਗੀ ਗਿਆ ਹੌਲੀ ਹੌਲੀ, ਆਇਲ ਕੱਪ ਭਰਨਾ ਪੈਂਦਾ। ਤੋ ਹੀਟ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਹੁਣ ਆਹ ਜਿਹੜਾ ਹੈਗਾ ਤਪਲਾ, ਇਹਨੂੰ ਇਹ ਕਹਿ ਦਿੰਦੇ ਨੇ ਭਰਤ। ਭਰਤ ਮਤਲਬ ਕਾਸਟਿੰਗ ਹੋਇਆ, ਢਲ ਕੇ ਬਣਿਆ ਹੋਇਆ, ਉਹ ਸ਼ੀਟ ਚੋਂ ਬਣਿਆ ਹੋਇਆ, ਠੀਕ। ਇਹ ਸਟੀਮ ਜ਼ਿਆਦਾ ਟਰੈਪ ਕਰ ਲੂਗਾ, ਜਿਹਨੂੰ ਕਹਿੰਦਾ ਦਮ ਇਹਦੇ 'ਚ ਜ਼ਿਆਦਾ ਵਧੀਆ ਆਊਗਾ, ਛੋਲੇ ਵਧੀਆ ਬਣਨਗੇ, ਸਾਗ ਵਧੀਆ ਬਣੂਗਾ, ਜਿਹਨੂੰ ਹਾਈ ਟੈਂਪਰੇਚਰ ਚਾਹੀਦਾ। ਲੇਕਿਨ ਇਹ ਥੱਲੇ ਗੇਰੋਗੇ ਤਾਂ ਤੜਕ ਜੂਗਾ ਇਹ, ਜਿਵੇਂ ਦੇਗ ਤੜਕ ਜਾਂਦੀ ਹੈ ਤੁਹਾਡੀ, ਹੈ ਨਾ। ਇਹਦੇ ਅੰਦਰ ਜਿਹੜੀ ਕੋਟਿੰਗ ਹੋਈ ਹੋਈ ਹੈ ਫੂਡ ਦੇ ਵਿੱਚ, ਤਾਂ ਉਹੀ ਕੰਟੈਕਟ 'ਚ ਆ ਰਹੀ ਹੈ ਤੁਹਾਡੇ, ਉਹ ਚਾਹੇ ਕਾਪਰ ਦੇ ਵਿੱਚ ਹੋਈ ਹੋਈ ਹੈ। ਜਿਹੜਾ ਸਟੇਨਲੈਸ ਸਟੀਲ ਹੈ ਉਹ ਰਿਐਕਸ਼ਨ ਨਹੀਂ ਕਰਦਾ, ਜਿਹੜਾ ਤੁਹਾਡਾ ਐਲੂਮੀਨੀਅਮ ਹੈ ਉਹ ਤੇਜ਼ਾਬ ਨਾਲ ਰਿਐਕਟ ਕਰਕੇ ਘੁਲਦਾ, ਉਹਦੇ ਵਿੱਚ ਉਹਦੇ ਵਿੱਚ ਘੁਲ ਜਾਂਦਾ ਉਹ। ਤੇ ਜਿਹੜਾ ਸਟੇਨਲੈਸ ਸਟੀਲ ਹੈ, ਕ੍ਰੋਮ ਹੁੰਦਾ ਉਹਦੇ ਅੰਦਰ ਤੇ ਨਿਕਲ ਹੁੰਦਾ, ਉਹਦੇ ਵਿੱਚ ਵੀ ਤੇਜ਼ਾਬ ਦਾ ਕੋਈ ਅਸਰ ਹੁੰਦਾ ਨਹੀਂ ਹੈਗਾ। ਤਾਂ ਸਟੇਨਲੈਸ ਸਟੀਲ ਵੀ ਠੀਕ ਹੈ। ਸਰਬ ਲੋਹ ਕਿਹੜੀ ਚੀਜ਼ 'ਚ ਵਰਤਣਾ, ਉਹਦੀ ਵੀ ਚਰਚਾ ਆਪਾਂ ਆਉਣ ਵਾਲੇ ਟਾਈਮ 'ਚ ਕਰਾਂਗੇ, ਉਹ ਕਿਹੜੀ ਚੀਜ਼ 'ਚ ਘੁਲਦਾ ਕਿਵੇਂ। ਜੇ ਤੁਹਾਨੂੰ ਇੱਕ ਵਾਰੀ ਪਕੜ ਆ ਗਿਆ, ਬਾਕੀ ਦਿਮਾਗ ਤਾਂ ਆਪੇ ਦੌੜੂਗਾ, ਮੇਰੇ ਤੋਂ ਅੱਗੇ ਦੌੜੂਗਾ ਰੇਲ ਗੱਡੀ ਦੇ ਉੱਤੇ ਜਿਵੇਂ ਨਾ। ਅਸੀਂ ਮਸ਼ੀਨਾਂ ਬਣਾਉਂਦੇ ਰਹੇ ਹਾਂ ਸਾਰੀ, ਸਤਾਈ ਸਾਲ ਮੈਂ ਮਸ਼ੀਨਾਂ ਬਣਾਈਆਂ ਨੇ। ਅਸੀਂ ਮਸ਼ੀਨ ਬਣਾ ਲਈ, ਉਹਦੇ ਹੈੱਡ 'ਚ ਕੋਈ ਪ੍ਰੋਬਲਮ ਆ ਗਈ, ਅਸੀਂ ਸਾਰਿਆਂ ਨੂੰ ਕਹਿਤਾ ਹੈੱਡ ਬਦਲ ਦਿਓ ਇਹਦੇ, ਅਸੀਂ ਫ੍ਰੀ ਦੇਵਾਂਗੇ ਤੁਹਾਨੂੰ। ਤਿੰਨ ਚਾਰ ਚਾਰ ਲੱਖ ਰੁਪਏ ਦਾ ਹੈੱਡ ਸੀਗਾ।
ਇੱਕ ਮ- ਜਿਹੜਾ ਬੰਦਾ ਸੀ, ਉਹ ਕਹਿੰਦਾ ਜੀ ਸਾ- ਸਾਡੇ ਤਾਂ ਪ੍ਰੋਬਲਮ ਹੀ ਨਹੀਂ ਹੈਗੀ ਇਹ। ਮੈਂ ਯਾਰ ਕਮਾਲ ਹੈ, ਕਿਵੇਂ ਹੋ ਸਕਦਾ ਪ੍ਰੋਬਲਮ ਨਾ ਹੋਵੇ, ਅਸੀਂ ਬਣਾਉਣ ਵਾਲੇ ਆ, ਇਹ ਐ ਹੋ ਹੀ ਨਹੀਂ ਸਕਦਾ। ਉਹ ਕਹਿੰਦਾ ਚੰਗਾ ਆ ਜਾ। ਮੈਂ ਉੱਥੇ ਗਿਆ, ਉੱਥੇ ਇੱਕ ਮਤਲਬ ਅ, ਸਾਡਾ ਯੂਪੀ ਦਾ ਕੋਈ ਭਾਈ ਸੀਗਾ, ਉਹ ਚਲਾ ਰਿਹਾ ਮਸ਼ੀਨ। ਉਹਨੇ ਪੀਸ ਦਿਖਾਏ, ਇੰਨੇ ਸ਼ਾਨਦਾਰ ਪੀਸ ਬਣ ਰਹੇ, ਤੁਹਾਡੀ ਮੋਲਡਡ ਫੋਮ ਹੀ ਸੀਗੀ ਉਹ। ਮੋਲਡ ਇੱਕਦਮ, ਕੋਈ ਕਿਤੇ ਟਰੇਸ ਨਹੀਂ, ਫੋਮ ਐ ਫਸਟ ਕਲਾਸ। ਮੈਂ ਕਮਾਲ ਹੋ ਗਿਆ ਯਾਰ। ਮੈਂ ਕਿਹਾ ਵੀ ਤ- ਮਸ਼ੀਨ ਬਾਅਦ ਚ ਦੇਖਣ ਜਾਊਂਗਾ, ਪਹਿਲਾਂ ਇੱਕ ਪੱਗ ਮੰਗਾ, ਨਾਲੇ ਲੱਡੂਆਂ ਦਾ ਡੱਬਾ, ਨਾਲੇ ਆ ਕੁਝ ਪੈਸੇ, ਪਹਿਲਾਂ ਮੱਥਾ ਟੇਕਿਆ ਸਾਰੇ ਸਾਹਮਣੇ, ਕਿਉਂਕਿ ਜਿਹੜਾ ਤੁਹਾਨੂੰ ਕੁਝ ਸਿਖਾ ਰਿਹਾ ਉਸ ਉਸ ਤੋਂ ਵਧੀਆ ਕੀ ਗੱਲ ਹੋਊਗੀ ਜੀ? ਉਸ ਤੋਂ ਵਧੀਆ ਕੀ ਗੱਲ ਹੋਊਗੀ? ਜਦ ਮੈਂ ਮਸ਼ੀਨ ਤੇ ਜਾ ਕੇ ਦੇਖਿਆ, ਮੈਂ ਸਿਰ ਤੇ ਹੱਥ ਮਾਰਿਆ, ਬਸ ਇੰਨੀ ਕੁ ਗੱਲ ਸੀ। ਤਾਂ ਕਿਸੇ ਨੂੰ ਔੜ ਜਾਂਦੀ ਹੈ, ਕਿਸੇ ਨੂੰ ਨਹੀਂ ਔੜਦੀ।
ਹਾਂ, ਪੁਆਇੰਟ ਹੈ ਜੀ ਉਹ।
ਹਾਂ, ਮੈਂ ਤਾਂ ਸਿਰਫ ਵਿਗਿਆਨ ਦੀ ਚਰਚਾ ਕਰ ਰਿਹਾ, ਤੁਸੀਂ ਮੇਰੇ ਤੋਂ ਅੱਗੇ ਜਾਣਾ, ਮੈਨੂੰ ਪਤਾ ਇਸ ਚੀਜ਼ ਦਾ, ਕਿਉਂਕਿ ਹਰੇਕ ਬੰਦੇ ਦਾ ਦਿਮਾਗ ਆਪਣੀ ਲਾਈਨ ਤੇ ਦੌੜਦਾ। ਇਹ ਨਾ ਸਮਝੋ ਵੀ ਇਹ ਜੋ ਮੈਂ ਕਹਿ ਤਾ ਇਹ ਅਲਟੀਮੇਟ ਹੈ, ਤਾਂ ਸ਼ੁਰੂਆਤ ਹੈ। ਸ਼ੁਰੂ ਕਰਨਾ ਜ਼ਰੂਰ, ਤੁਹਾਨੂੰ ਪਤਾ ਹੋ ਜਾਵੇ ਵੀ ਇਹਦੇ ਅੰਦਰ ਕੀ ਕੀ ਹੋ ਰਿਹਾ। ਇੱਕ ਕਹਾਣੀ ਵੀ ਮੈਂ ਸੁਣਾਦਾ ਇੱਥੇ?
ਸੁਣਾ ਭਾਈ।
ਮੈਨੂੰ ਆਦਤ ਕਹਾਣੀ ਸੁਣਾਉਣ ਦੀ। ਇਹ ਜਿਹੜੀਆਂ ਕਹਾਣੀਆਂ ਨੇ ਨਾ, ਇਹ ਫੈਕਟ ਨਹੀਂ ਹੁੰਦੀਆਂ, ਮਤਲਬ ਇਹ ਨਹੀਂ ਹੈ ਕਿ ਉਹ ਹੋਈਆਂ ਵਾਪਰੀਆਂ ਹੋਣ, ਪਰ ਇਹ ਸੱਚਾਈ ਨੂੰ ਸਮਝਣ 'ਚ ਸਾਡਾ ਆਸਾਨ ਕਰ ਦਿੰਦੀਆਂ ਚੀਜ਼ਾਂ। ਇੱਕ ਕੋਈ ਨਾ ਬਹੇਲੀਆ ਸੀਗਾ, ਉਹ ਚਿੜੀਆਂ ਤੋਤੇ ਪਕੜ ਕੇ ਵੇਚਦਾ ਸੀਗਾ। ਉੱਥੋਂ ਇੱਕ ਮੇਰੇ ਵਰਗਾ ਬੰਦਾ ਲੰਘਿਆ ਕਰੇ ਰੋਜ਼, ਇੱਕ ਤੋਤਾ ਪਿੰਜਰੇ 'ਚ ਫੜਿਆ, ਤੋਤਾ ਬੋਲਣ ਵਾਲਾ। ਉਹਨੇ ਪੁੱਛ ਲਿਆ ਵੀ ਉਹ ਕਿੱਧਰ ਜਾ ਰਿਹਾ? ਉਹ ਕਹਿੰਦਾ ਮੈਂ ਆਪਣੇ ਮੁਰਸ਼ਿਦ ਕੋਲ ਚੱਲਿਆ। ਕਹਿੰਦਾ ਮੁਰਸ਼ਿਦ ਕੀ ਕਰੂਗਾ? ਕਹਿੰਦਾ ਜੀ ਮੈਨੂੰ ਆਵਣ ਗਵਣ ਦੇ ਚੱਕਰ 'ਚੋਂ ਨਿਕਾਲੂਗਾ ਜਰਨੈਲ ਜੀ। ਉਹ ਕਹਿੰਦਾ ਚੰਗਾ ਯਾਰ, ਤੇਰੀ ਤਾਂ ਬਹੁਤ ਵੱਡੀ ਮੰਗ ਆ, ਮੈਨੂੰ ਆ ਪਿੰਜਰੇ 'ਚੋਂ ਛੁੱਟਣ ਦਾ ਕੋਈ ਨੁਕਤਾ ਲਿਆ ਦੇ ਉਹ ਤੋਂ। ਉਹ ਕਹਿੰਦਾ ਕੋਈ ਗੱਲ ਨਹੀਂ। ਉਹਨੇ ਆਪਣੇ ਜਾ ਕੇ ਮੁਰਸ਼ਿਦ ਨੂੰ ਕਿਹਾ ਕਿ ਮਹਾਰਾਜਾ ਤੋਤਾ ਬੜਾ ਤੰਗ ਕਰਦਾ ਰੋਜ਼ ਦਾ, ਕਰੋ ਕਿਰਪਾ, ਦੱਸੋ ਕੋਈ ਹੱਲ ਵੀ ਇਹ ਪਿੰਜਰਾ 'ਚੋਂ ਬਾਹਰ ਨਿਕਲੇ। ਹਾਲੇ ਇਹਦੀ ਗੱਲ ਨਹੀਂ ਪੂਰੀ ਹੋਈ, ਮੁਰਸ਼ਿਦ ਗਸ ਖਾ ਕੇ ਡਿੱਗ ਪਿਆ। ਇਹਨੂੰ ਹੱਥਾਂ ਪੈਰਾਂ ਦੀ ਪਈ ਵੀ ਕਿੱਥੇ ਬਿਪਤਾ ਛੇੜ ਲਈ ਮੈਂ, ਤਲੀਆਂ ਤੁਲੀਆਂ ਝੱਸੀਆਂ। ਜਦ ਮੁਰਸ਼ਿਦ ਕਾਇਮ ਹੋਇਆ, ਉਹ ਕਹਿੰਦਾ ਹਾਂ ਦੱਸ ਕੀ ਕਹਿ? ਕਹਿੰਦਾ ਮਹਾਰਾਜ ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਕਹਿ ਰਿਹਾ ਸੀ, ਤੁਸੀਂ ਠੀਕ ਹੋ? ਕਹਿੰਦਾ ਹਾਂ। ਵਾਪਸ ਆ ਗਿਆ, ਆਂਦੇ ਨੂੰ ਤੋਤੇ ਨੇ ਫੇਰ ਆਵਾਜ਼ ਮਾਰ ਲਈ। ਉਹ ਕਹਿੰਦਾ ਕਿੱਧਰ ਲੰਘਿਆ ਜਾਣਾ ਮਾਮੇ ਦੱਸ। ਉਹ ਕਹਿੰਦਾ ਤੂੰ ਯਾਰ ਚੰਗਾ ਬੰਦਾ, ਤੂੰ ਤਾਂ ਮੇਰਾ ਮੁਰਸ਼ਿਦ ਹੀ ਮਾਰ ਦੇਣਾ ਸੀ। ਕਹਿੰਦਾ ਕੀ ਗੱਲ ਹੋਈ? ਕਹਿੰਦਾ ਮੈਂ ਉਹਨੂੰ ਪੁੱਛਿਆ, ਉਹ ਪੁੱਛਦੇ ਸਾਰ ਖਬਰ ਕੀ ਗੱਲ ਹੋਈ, ਉਹ ਗਸ ਖਾ ਗਿਆ। ਇਹਦੀ ਗੱਲ ਹਾਲੇ ਕੰਪਲੀਟ ਨਹੀਂ ਹੋਈ, ਤੋਤਾ ਗਸ ਖਾ ਕੇ ਗਿਰ ਗਿਆ। ਹੁਣ ਇਹਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਗੱਲ 'ਚ ਕੁਝ ਭੇਦ ਹੈ, ਵੀ ਹੁਣ ਤੱਕ ਆ ਕੇ ਬਹੇਲੀਆ ਡਾਂਗਾਂ ਨਾਲ ਵੱਢੂ ਮੈਨੂੰ ਇਹ। ਇਹ ਭੱਜ ਕੇ ਦਰਖਤ ਦੇ ਪਿੱਛੇ ਓਹਲੇ ਹੋ ਗਿਆ। ਮੁਰਸ਼ਿਦ ਨੇ ਆ ਕੇ ਦੇਖਿਆ ਵੀ ਤੋਤਾ ਮਰਿਆ ਪਿਆ। ਉਹਨੇ ਪਿੰਜਰਾ ਖੋਲ੍ਹਿਆ, ਹਿਲਾਇਆ ਡੁਲਾਇਆ ਤੇ ਤੇ ਤੋਤੇ 'ਚ ਕੁਝ ਹੋਵੇ ਤਾਂ ਬੋਲੇ। ਉਹਨੇ ਚੱਕ ਕੇ ਤੋਤੇ ਨੂੰ ਕੰਧ ਤੇ ਰੱਖਤਾ। ਜਿਵੇਂ ਬਹੇਲੀਆ ਪਿੱਛੇ ਮੁੜਿਆ, ਤੋਤਾ ਉੱਡ ਕੇ ਉਹ ਗਿਆ, ਉਹ ਗਿਆ। ਤੋ ਉਸਤਾਦ ਨੇ ਇਹ ਦੱਸਤਾ ਸੀ ਵੀ ਮਰੇ ਹੋਏ ਦਾ ਢੋਂਗ ਕਰ ਲੈ ਤਾਂ ਬਚ ਜਾਏਗਾ। ਜਿਹੜਾ ਲੈ ਕੇ ਆਇਆ ਉਹਨੂੰ ਨਹੀਂ ਸਮਝ ਆਈ, ਜਿਹਦੇ ਆਉਣ ਵਾਲੀ ਸੀ ਉਹਦੇ ਸਮਝ ਆ ਗਈ। ਤੋ ਇਹ ਤਾਂ ਮੈਂ ਗਾਰੰਟੀ ਕਰਨਾ ਕਿ ਇਹਦੇ ਵਿੱਚੋਂ ਇਹੋ ਜਿਹੀ ਇਨੋਵੇਸ਼ਨਸ ਨਿਕਲਣਗੀਆਂ ਇੱਥੇ, ਕਿਉਂਕਿ ਪੰਜਾਬੀਆਂ ਦੇ ਦਿਮਾਗ ਬੜੇ ਸ਼ਾਰਪ ਹੈ, ਬਹੁਤ ਸ਼ਾਰਪ ਹੈ ਉਹ। ਉਹ ਵਿਗਿਆਨ ਦੇ ਨਾਲ ਜੁੜਨਾ ਪਊਗਾ। ਵਿਗ- ਵਿਗਿਆਨ ਤੇ ਅਧਿਆਤਮ ਇੱਕੋ ਹੀ ਚੀਜ਼ ਹੈ। ਵਿਗਿਆਨ ਨੇ ਸਿੱਧ ਕਰਤੀਆਂ ਚੀਜ਼ਾਂ।
ਤੇ ਜਿਹੜੀ ਚੀਜ਼ ਉਹਨੇ ਸਿੱਧ ਕਰਤੀ, ਉਹ ਕੋਈ ਵੀ ਕਰ ਸਕਦਾ। ਇਹਦੇ 'ਚ ਤੁਸੀਂ ਪ੍ਰੋਪਰ ਈਸਟ ਪਾਓਗੇ, ਪ੍ਰੋਪਰ ਪਾਣੀ ਡਾਲੋਗੇ, ਇਹਨੇ ਫੁੱਲਣਾ ਹੀ ਫੁੱਲਣਾ। ਇਹਨੂੰ ਕਿੰਨਾ ਟੈਂਪਰੇਚਰ ਚਾਹੀਦਾ, ਕਿਸ ਤਰ੍ਹਾਂ ਟੈਂਪਰੇਚਰ ਚਾਹੀਦਾ, ਤੁਹਾਨੂੰ ਆ ਗਿਆ ਤਾਂ ਫੁੱਲਣ, ਉੱਥੋਂ ਸ਼ੁਰੂਆਤ ਹੋਊਗੀ ਆਪਣੀ ਸਾਰੀ ਦੀ ਸਾਰੀ। ਤੀਸਰੀ ਔਰ ਆਖਰੀ ਗੱਲ ਜਿਹਨੂੰ ਕਹਿ ਕੇ ਮੈਂ ਅੱਜ ਦੀ ਚਰਚਾ ਨੂੰ ਵਿਰਾਮ ਦਊਂਗਾ ਔਰ ਅੱਗੇ ਚਲਾਵਾਂਗੇ ਆਪਾਂ, ਉਹ ਚੀਜ਼ ਹੈਗੀ ਹੈ ਕਿ ਇਹਨੂੰ ਹੁਣ ਗਰਮੀ ਦੇਣੀ ਹੈ। ਗਰਮੀ ਕਿਵੇਂ ਦਿੱਤੀ ਜਾਵੇ? ਚੁੱਲ੍ਹਾ, ਹਾਰਾ, ਤੰਦੂਰ, ਪੀਜ਼ਾ ਓਵਨ, ਸਭ ਦੀ ਸ਼ਕਲ ਅਲੱਗ-ਅਲੱਗ ਹੈ। ਕਿਉਂ ਅਲੱਗ-ਅਲੱਗ ਸ਼ਕਲ ਹੈ? ਅਸੀਂ ਇੱਥੇ ਬਣਾਵਾਂਗੇ ਉਹ ਇਹੀ ਚੀਜ਼ਾਂ, ਵੱਡੀਆਂ ਇੰਡਸਟਰੀ 'ਚ ਵੀ ਇਹੀ ਚੀਜ਼ਾਂ ਲੱਗਦੀਆਂ ਨੇ, ਫਰਕ ਨਹੀਂ ਹੈ, ਬਸ ਉਹ ਭਾਂਡੇ ਦਾ ਹੋਰ ਦਾ ਸ਼ਕਲ ਦਾ ਫਰਕ ਹੋ ਜਾਂਦਾ। ਅਸੀਂ ਬਣਾਵਾਂਗੇ ਇੱਥੇ ਪੀਜ਼ਾ ਓਵਨ ਵੀ ਬਣਾਵਾਂਗੇ, ਫਿਰ ਉਹਦੀ ਚਰਚਾ ਵੀ ਕਰਾਂਗੇ ਵੀ ਇਹਦੇ 'ਚੋਂ ਹਵਾ ਕਿਵੇਂ ਨਿਕਲਦੀ ਹੈ, ਹੀਟ ਕਿਵੇਂ ਘੁੰਮਦੀ ਹੈ। ਫਿਰ ਹੋਰ ਵੀ ਚੀਜ਼ਾਂ ਸਮਝਣ ਵਾਲੀਆਂ, ਜਦੋਂ ਤੁਸੀਂ ਇੱਥੋਂ ਗਰਮ ਕਰਿਆ, ਇਹ ਸਭ ਤੋਂ ਜ਼ਿਆਦਾ ਗਰਮ ਹੈ, ਇਹ ਚੀਜ਼ ਹੋਰ ਘੱਟ ਗਰਮ ਹੈ, ਇਹ ਹੋਰ ਘੱਟ ਗਰਮ ਹੈ, ਇਹ ਹੋਰ ਘੱਟ ਗਰਮ ਹੈ। ਤਾਂ ਜਦੋਂ ਅਸੀਂ ਕੋਈ ਵੀ ਪ੍ਰੋਡਕਟ ਡਿਵੈਲਪ ਕਰਨਾ ਤਾਂ ਸਾਨੂੰ ਉਹਦੇ ਆਸ-ਪਾਸ ਦੀ ਸਾਰੀ ਨੌਲੇਜ ਹੋਣੀ ਚਾਹੀਦੀ ਹੈ। ਜਦ ਇਹ ਸਾਰੀਆਂ ਚੀਜ਼ਾਂ ਸਾਨੂੰ ਪਤਾ ਲੱਗ ਗਈਆਂ ਤਾਂ ਤੁਹਾਨੂੰ ਕਿਸੇ ਦੇ ਕਹੇ ਤੋਂ ਪਹਿਲਾਂ ਪਤਾ ਲੱਗ ਜੂਗਾ ਵੀ ਜੇ ਇਹਦੇ ਵਿੱਚ ਫਾਈਬਰ ਹੋ ਗਿਆ ਤਾਂ ਆਹ ਹੋ ਸਕਦਾ, ਇਹ ਨਹੀਂ ਹੋ ਸਕਦਾ। ਸਟਾਰਚ ਤੋਂ ਮੈਂ ਕੀ ਬੈਨੀਫਿਟ ਲੈ ਸਕਦਾ, ਈਸਟ ਨਾਲ ਖਟਾਈ ਦਾ ਮੈਂ ਕੀ ਬੈਨੀਫਿਟ ਲੈ ਸਕਦਾ, ਕਿਉਂਕਿ ਚੰਗੇ ਜੀਵਾਣੂ ਨੇ ਉਹ ਵੀ ਸਾਨੂੰ ਚਾਹੀਦੇ ਨੇ, ਪ੍ਰੀਬਾਇਓਟਿਕਸ ਚਾਹੀਦੇ ਨੇ। ਜਦੋਂ ਅਸੀਂ ਕੁਝ ਖਾਂਦੇ ਹਾਂ ਤਾਂ ਚੰਗੇ ਜੀਵਾਣੂ ਵੀ ਚਾਹੀਦੇ ਨੇ, ਉਹ ਬਣ ਸਕਦਾ। ਜਦੋਂ ਅਸੀਂ ਆਪਣੇ ਪ੍ਰੋਡਕਟ ਨੂੰ ਡਿਵੈਲਪ ਕਰਨ ਦੇ ਵਿੱਚ ਕਾਮਯਾਬ ਹੋ ਗਏ, ਇਹ ਨਾ ਸਮਝੋ ਕਿ ਵਪਾਰ ਖੜਾ ਹੋ ਗਿਆ, ਕੁਝ ਵੀ ਨਹੀਂ ਹੋਇਆ ਉਦੋਂ। ਫਿਰ ਉਹ ਪ੍ਰੋਡਕਟ ਨੂੰ ਲੋਕਾਂ ਦੇ ਟੇਸਟ ਅਨੁਸਾਰ ਬਣਾਉਣਾ, ਔਰ ਇਹ ਇਕੱਲੇ ਕਣਕ ਦੀ ਗੱਲ ਨਹੀਂ ਹੋ ਰਹੀ, ਆਪਾਂ ਹਰੇਕ ਚੀਜ਼ ਦੀ ਗੱਲ ਕਰਾਂਗੇ। ਫਿਰ ਉਹ ਟੇਸਟ ਦੇ ਅਨੁਸਾਰ ਬਣਾਉਣਾ, ਫਿਰ ਉਸ ਤੋਂ ਬਾਅਦ ਉਹਦੀ ਸਹੀ ਪੈਕਿੰਗ ਕਰਨਾ, ਕਿਉਂਕਿ ਪ- ਪਹੁੰਚ ਵੀ ਕਰਨੀ ਹੈ ਉੱਥੇ। ਫਿਰ ਉਹਦੀ ਸ਼ੈਲਫ ਲਾਈਫ ਵੀ ਵਧੇ, ਕਿਉਂਕਿ ਜ- ਅਹ ਹਵਾ ਦੇ ਵਿੱਚ ਤਾਂ ਬੈਠੇ ਨੇ ਜੀਵਾਣੂ, ਖਾਣ ਨੂੰ ਉਹਨੂੰ ਬੈਠੇ ਨੇ ਨਾ। ਹਮ। ਜਿਵੇਂ ਇਟਲੀ ਦੇ ਵਿੱਚ ਬਗੇਟ ਬਣਾਉਂਦੇ ਨੇ, ਉਹ ਬ੍ਰੈਡ ਹੁੰਦੀ ਹੈ, ਨਾਂ ਵੱਖਰੇ ਵੱਖਰੇ ਰੱਖ ਲੈਂਦੇ ਨੇ, ਉਹ ਲੰਬੀ ਬ੍ਰੈਡ ਹੁੰਦੀ ਹੈ ਉਹ। ਉਹਦੇ ਵਿੱਚ ਕੀ ਹੁੰਦਾ, ਉਹ ਕੁਝ ਨਹੀਂ ਪਾਉਂਦੇ ਉਹਦੇ 'ਚ, ਨਾ ਚੀਨੀ ਨਾ ਨਮਕ, ਕੁਝ ਨਹੀਂ ਪਾਉਂਦੇ। ਉਹਨੂੰ ਜਦੋਂ ਬੇਕ ਕਰਦੇ ਨੇ, ਇੰਨਾ ਨਿਊਟ੍ਰੀਸ਼ਨ ਹੁੰਦਾ ਕਿ ਤਿੰਨ ਘੰਟੇ ਦੇ ਵਿੱਚ ਖਤਮ ਹੋ ਜਾਂਦਾ ਉਹ। ਤਿੰਨ ਘੰਟੇ ਦੇ ਵਿੱਚ ਵਿੱਚ ਖਾਣਾ ਹੈ ਤੁਸੀਂ। ਔਰ ਇਟਲੀ ਦੇ ਵਿੱਚ ਜੇ ਤੁਸੀਂ ਜਾਓਗੇ, ਹਰ ਬੇਕਰੀ ਅਲੱਗ ਚੀਜ਼ ਬਣਾਉਂਦੀ ਹੈ, ਇਹਦੀ ਕੁਝ ਅਲੱਗ ਹੋਊਗੀ, ਉਹਦੀ ਕੁਝ ਅਲੱਗ ਹੋਊਗੀ। ਉਹ ਉਨਾ ਕੁ ਬਣਾਉਂਦਾ, ਉਨਾ ਕੁ ਵਿਕ ਜਾਂਦਾ, ਕਿਉਂਕਿ ਉਹ ਰੱਖ ਹੀ ਨਹੀਂ ਸਕਦਾ ਉਹਨੂੰ। ਹੁਣ ਜੇ ਇਹਨੂੰ ਆਪਾਂ ਵੇਚਣਾ ਹੈ ਤਾਂ ਇਹਦੀ ਸ਼ੈਲਫ ਲਾਈਫ ਵੀ ਤਾਂ ਹੋਣੀ ਚਾਹੀਦੀ ਹੈ। ਆਪਣੀ ਗੱਲਾਂ ਦੇ ਦੌਰਾਨ ਹੀ ਦੇਖੋ ਵੱਧ ਗਿਆ ਇਹਦਾ, ਹੈ ਨਾ, ਵੱਧ ਰਿਹਾ, ਰਾਈਜ਼ ਹੋ ਰਿਹਾ, ਕਿਉਂਕਿ ਉਹ ਇਹਦੇ ਅੰਦਰਲੀ ਈਸਟ ਨੂੰ ਖਾਣਾ ਮਿਲ ਰਿਹਾ, ਉਹ ਗੈਸ ਬਣਾ ਰਹੀ ਹੈ, ਇਹਨੂੰ ਵਧਾ ਰਹੀ ਹੈ। ਤੋ ਇਹਦੀ ਸ਼ੈਲਫ ਲਾਈਫ ਵੀ ਵਧਾਉਣੀ ਪਊਗੀ। ਇੱਕ ਤਾਂ ਇਹ ਹੈ ਵੀ ਇਹ 'ਚ ਨੀਮ ਜ਼ਹਿਰ ਪਾ ਦਿਓ, ਜਿਹਨੂੰ ਪ੍ਰੀਜ਼ਰਵੇਟਿਵ ਅਸੀਂ ਕਹਿੰਦੇ ਹਾਂ। ਬ੍ਰੈਡ ਦੇ ਵਿੱਚ ਕੈਲਸ਼ੀਅਮ ਪ੍ਰੋਪੀਓਨੇਟ ਪੈਂਦਾ, ਠੀਕ ਹੈ, ਬੰਦੇ ਨੂੰ ਤਾਂ ਨਹੀਂ ਮਾਰ ਸਕਦਾ, ਪਰ ਜ਼ਹਿਰ ਤਾਂ ਜ਼ਹਿਰ ਹੀ ਹੈ ਨਾ। ਉਹ ਕੀ ਕਰਦਾ ਕਿ ਜਦੋਂ ਇਹਦੇ ਵਿੱਚ ਉੱਲੀ ਲੱਗਦੀ ਹੈ ਜਾਂ ਅਟੈਕ ਹੁੰਦਾ, ਉਹਨਾਂ ਨੂੰ ਮਾਰ ਲੈਂਦਾ ਇਹ, ਪਰ ਉਹਦੇ ਨਾਲ ਵੀ ਇਹਦੀ ਜਿਹੜੀ ਸ਼ੈਲਫ ਲਾਈਫ ਹੈ ਉਹ ਪੰਜ, ਛੇ, ਸੱਤ, ਅੱਠ ਦਿਨ ਹੋ ਜਾਂਦੀ ਹੈ, ਕਿਉਂਕਿ ਐਡੀ ਵੱਡੀ ਫੈਕਟਰੀ ਦੇ ਵਿੱਚ ਜੇ ਉਹਨੇ ਬ੍ਰੈਡ ਬਣਾਉਣੀ, ਉਹਨੂੰ ਵੇਚਣ ਵਾਸਤੇ ਸਮਾਂ ਤਾਂ ਚਾਹੀਦਾ। ਬਿਨਾਂ ਪ੍ਰੀਜ਼ਰਵੇਟਿਵ ਤੋਂ ਫੂਡ ਕਿਵੇਂ ਪ੍ਰੀਜ਼ਰਵ ਹੋਵੇ, ਉਹਦੀ ਵੀ ਚਰਚਾ ਹੋਊਗੀ।
ਅਚਾਰ ਦੇ ਵਿੱਚ ਜਿਵੇਂ ਆਪਾਂ ਤੇਲ ਪਾ ਲੈਂਦੇ ਹੋਰ, ਉਹ ਮਹੀਨਾ, ਦੋ ਮਹੀਨਾ, ਤਿੰਨ ਮਹੀਨੇ ਖਰਾਬ ਨਹੀਂ ਹੁੰਦਾ। ਪਰ ਆਪਾਂ ਉਸ ਚੀਜ਼ ਦੀ ਵੀ ਚਰਚਾ ਕਰਾਂਗੇ ਕਿ ਬਿਨਾਂ ਪ੍ਰੀਜ਼ਰਵੇਟਿਵ ਤੋਂ ਸਾਲ ਭਰ ਚੀਜ਼ ਨਾ ਖਰਾਬ ਹੋਵੇ। ਉਹਦੇ ਪਿਛਲੇ ਵਿਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਦੀ ਮਤਲਬ ਮੇਨ ਜਿਹੜੀ ਇੰਟਰੋਡਕਸ਼ਨ ਜੀ ਮੈਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਂ ਸਿਰਫ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਸਭ ਤੋਂ ਪਹਿਲਾਂ ਕੋਈ ਵੀ ਵਪਾਰ ਕਰਨ ਤੋਂ ਸਾਡੇ ਕੋਲ ਇੱਕ ਪ੍ਰੋਡਕਟ ਹੋਣਾ ਚਾਹੀਦਾ। ਪਹਿਲੀ ਚੀਜ਼, ਉਹ ਪ੍ਰੋਡਕਟ ਦੀ ਸਾਨੂੰ ਸਮਝ ਹੋਣੀ ਚਾਹੀਦੀ ਹੈ। ਮੇਰੇ ਤੋਂ ਪੁੱਛ ਲਿਆ ਬ੍ਰੈਡ ਕਿਵੇਂ ਬਣੂਗੀ, ਮੈਂ ਤੁਹਾਨੂੰ ਕਹਿੰਦਾ ਜੀ ਇੰਨੇ ਗ੍ਰਾਮ ਆਹ, ਇੰਨੇ ਗ੍ਰਾਮ ਪਾਣੀ, ਇੰਨੀ ਈਸਟ, ਇੰਨਾ ਦੁੱਧ, ਇੰਨੀ ਇੰਨੀ ਟੈਂਪਰੇਚਰ ਤੇ ਕਰ ਲਓ, ਬ੍ਰੈਡ ਬਣ ਗਈ। ਤੁਹਾਨੂੰ ਤਾਂ ਕੁਝ ਵੀ ਨਹੀਂ ਪਤਾ ਲੱਗਿਆ। ਮੈਂ ਉਦੋਂ ਤੁਹਾਨੂੰ ਕਾਰੀਗਰ ਮੰਨੂਗਾ ਜਦ ਮੈਂ ਕਹਾਂ ਕਿ ਇਹ ਇੰਨੇ ਇੰਚ ਉਹ ਰਾਈਜ਼ ਹੋਣੀ ਚਾਹੀਦੀ ਹੈ ਜਾਂ ਇਹ ਉੱਭਰੇ ਹੀ ਨਾ। ਜੇ ਜਦ ਤੁਸੀਂ ਕਿਸੇ ਚੀਜ਼ ਨੂੰ ਵਿਗਾੜ ਸਕਦੇ ਹੋ ਨਾ ਆਪਣੀ ਮਰਜ਼ੀ ਨਾਲ, ਉਦੋਂ ਤੁਹਾਨੂੰ ਉਸ ਚੀਜ਼ ਦੀ ਸਮਝ ਆਈ। ਉਹ ਤਜਰਬੇ ਕਰ ਕਰਕੇ ਉਹਦੇ ਦਿਖਾਵਾਂਗੇ ਵੀ ਅਸੀਂ ਵੀ ਆਹ ਦੇਖ ਲਓ, ਔਰ ਕਿਸੇ ਦਾ ਕੋਈ ਖਰਚਾ ਨਹੀਂ ਅਸੀਂ ਆਉਣ ਦਿੰਦੇ ਇਹਦੇ 'ਚ, ਕੋਈ ਮਤਲਬ ਇਹਦੇ ਵਿੱਚ ਕੋਈ ਕਮਰਸ਼ੀਅਲ ਐਂਗਲ ਨਹੀਂ ਹੈਗਾ, ਕੋਈ ਕਮਰਸ਼ੀਅਲ ਐਂਗਲ ਨਹੀਂ ਹੈਗਾ। ਵਪਾਰ ਕਿੱਥੋਂ ਸ਼ੁਰੂ ਕਰਨਾ ਹੈ, ਆਪਣੀ ਹੈਸੀਅਤ ਵਧਾਉਣੀ ਹੈ, ਲੇਕਿਨ ਗੁਸਤਾਖੀ ਮਾਫ ਇਹ ਅੱਖਰ ਤੋਂ ਪਹਿਲਾਂ ਆਪਣੀ ਔਕਾਤ ਪਛਾਣਨੀ ਜ਼ਰੂਰੀ। ਗੁਸਤਾਖੀ ਮਾਫ ਕਿ ਮੇਰੇ ਕੋਲੇ ਨੌਲੇਜ ਕਿੰਨੀ ਹੈ, ਮੇਰੇ ਕੋਲੇ ਸਾਧਨ ਕਿੰਨੇ ਨੇ। ਵਪਾਰ ਕਿਸੇ ਵੀ ਲੈਵਲ ਤੋਂ ਸ਼ੁਰੂ ਕੀਤਾ ਜਾ ਸਕਦਾ, ਹੈਸੀਅਤ ਤਾਂ ਬਣੂਗੀ। ਹਜ਼ਾਰ ਕਰੋੜ ਵਾਲੇ ਨੂੰ ਵੀ ਆਪਣੀ ਔਕਾਤ ਪਛਾਣਨੀ ਪਊਗੀ। ਐ ਨਾ ਸਮਝੋ ਵੀ ਵੀ ਹੈਸੀਅਤ ਹਜ਼ਾਰ ਕਰੋੜ, ਔਕਾਤ ਹੁੰਦੀ ਹੈ ਵੀ ਮੈਂ ਦੇਖਾਂ ਤਾਂ ਸਹੀ ਵੀ ਮੈਨੂੰ ਇਹਦਾ ਇੰਨਾ ਪਤਾ, ਇਹ ਥੋੜਾ ਵੀ ਜਰਨੈਲ ਨੇ ਕਰ ਲਿਆ ਤਾਂ ਮੈਂ ਵੀ ਕਰ ਲੂੰਗਾ। ਪਹਿਲਾਂ ਨੌਲੇਜ ਐਕੁਜੀਸ਼ਨ ਹੋਊਗੀ ਉਹਦੀ, ਫਿਰ ਉਹਦੇ ਉੱਤੇ ਦਿਮਾਗ ਚਲਾ ਕੇ ਵੀ ਆਹ ਵਿਕ ਸਕਦਾ, ਇਸ ਤਰ੍ਹਾਂ ਵਿਕ ਸਕਦਾ, ਪੈਕਿੰਗ ਕੀ ਕਿਵੇਂ ਕਿਵੇਂ ਹੋ ਸਕਦੀ ਹੈ। ਜਿੰਨੀ ਮੈਨੂੰ ਜਾਣਕਾਰੀ ਹੈ ਮੈਂ ਸਾਰੀ ਸ਼ੇਅਰ ਕਰੂੰਗਾ। ਬਹੁਤ ਸਾਰੀਆਂ ਮਸ਼ੀਨਾਂ ਵੀ ਨੇ ਮੇਰੇ ਕੋਲੇ, ਜੇ ਕੋਈ ਪ੍ਰੋਡਕਟ ਬਣਾ ਲਾਂਗੇ ਪੈਕਿੰਗ ਦੇ ਵਿੱਚ ਮੈਂ ਫ੍ਰੀ ਆਫ ਕਾਸਟ ਪੈਕਿੰਗ ਵੀ ਕਰਕੇ ਦਊਂਗਾ। ਮਾਰਕੀਟਿੰਗ ਲਾਇਸੈਂਸਿੰਗ ਵਾਸਤੇ ਵੀ ਅਸੀਂ ਚੱਲਾਂਗੇ, ਕਿੰਨੀਆਂ ਕਿਹੜੀਆਂ ਪ੍ਰੋਬਲਮ ਆਉਂਦੀਆਂ ਉਹ ਵੀ ਸ਼ੂਟ ਕਰਾਂਗੇ ਅਸੀਂ। ਇੰਨਾ ਸੌਖਾ ਨਹੀਂ ਹੈਗਾ। ਪਹਿਲਾਂ ਪ੍ਰੋਡਕਟ ਡਿਵੈਲਪਮੈਂਟ ਹੋਊਗੀ, ਫਿਰ ਉਹ ਮਾਰਕੀਟ ਫਿਟ ਲੱਭਿਆ ਜਾਊਗਾ, ਫਿਰ ਉਹਦੀ ਸ਼ੈਲਫ ਲਾਈਫ ਕਰੈਕ ਕੀਤੀ ਜਾਊਗੀ, ਫਿਰ ਵੇਚਣ ਦੀ ਗੱਲ ਸ਼ੁਰੂ ਹੋਊਗੀ। ਤੇ ਇੱਕ ਗੱਲ ਪੱਕੀ ਹੈ ਕਿ ਜਦੋਂ ਸਾਨੂੰ ਵਪਾਰ, ਜੇ ਨਹੀਂ ਮੈਂ ਕਹਿ ਰਿਹਾ, ਜਦੋਂ ਸਾਨੂੰ ਵਪਾਰ ਕਰਨ ਦੀ ਸੋਝੀ ਆ ਗਈ, ਉਸ ਤੋਂ ਬਾਅਦ ਇਹ ਤੀਹ ਹਜ਼ਾਰ ਰੁਪਏ ਮਹੀਨਾ ਜੇ ਮੰਨ ਲਓ ਅਸੀਂ ਮੰਨਦੇ ਹਾਂ, ਹੋਰ ਬਣਨ ਤਾਂ ਤਿੰਨ ਹਜ਼ਾਰ ਵੀ ਬਣ ਜੇ, ਹਜ਼ਾਰ ਬਣ ਜੇ, ਉਹ ਵੀ ਮਤਲਬ ਤੁਸੀਂ ਜਿੰਦਾ ਰਹਿ ਸਕਦੇ ਹੋ। ਵੱਡੀਆਂ ਕੰਪਨੀਆਂ ਤਾਂ ਕੈਸ਼ ਬਰਨ ਕਹਿੰਦੇ ਆ, ਹਜ਼ਾਰਾਂ ਕਰੋੜ ਰੁਪਈਆ ਪਹਿਲਾਂ ਘਾਟਾ ਖਾਂਦੀਆਂ ਨੇ, ਤੇ ਮੈਂ ਕਹਿੰਦਾ ਘਾਟਾ ਖਾਣ ਦੀ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਇਹ ਤੀਹ ਹਜ਼ਾਰ, ਤਿੰਨ ਲੱਖ, ਤਿੰਨ ਕਰੋੜ, ਤੀਹ ਕਰੋੜ ਤੇ ਕੀ ਬਣੂਗਾ ਮੈਨੂੰ ਨਹੀਂ ਪਤਾ, ਪਰ ਉਹਦੇ 'ਚ ਸਕੋਪ ਹੈਗਾ ਅੱਗੇ ਵਧਣ ਦਾ। ਉਸ ਜਿਵੇਂ ਜਿਵੇਂ ਅਸੀਂ ਸਮਝ ਕੇ ਕਰੀ ਜਾਵਾਂਗੇ ਉਹਨੂੰ, ਤੇ ਇਹੀ ਇਸ ਚੀਜ਼ ਨੂੰ ਆਪਾਂ ਅੱਗੇ ਲੈ ਕੇ ਚੱਲਾਂਗੇ। ਔਰ ਇੱਥੇ ਅਸੀਂ ਇਸੇ ਜਗ੍ਹਾ ਦੇ ਉੱਤੇ ਕਰਾਂਗੇ। ਇਹ ਪਿੰਡ ਸਮਝ ਲਓ ਮੇਰਾ ਪਿੰਡ, ਹਰੇਕ ਪਿੰਡ ਦੇ ਵਿੱਚ ਜਾਣਾ ਮੇਰੇ ਵਾਸਤੇ ਪੋਸੀਬਲ ਨਹੀਂ ਹੈਗਾ। ਚੱਕੀ ਤਾਂ ਨਹੀਂ ਲਾਵਾਂਗੇ ਅਸੀਂ ਫੋਰ ਸ਼ੋਰ, ਕਿਉਂਕਿ ਚੱਕੀ ਤਾਂ ਹਰੇਕ ਹੀ ਬੰਦਾ ਲਾਈ ਬੈਠਾ, ਠੀਕ ਹੈ। ਉਹ ਛੋਟੀ ਚੱਕੀ ਤੋਂ ਲੈ ਕੇ ਵੱਡੀ ਚੱਕੀ ਤੱਕ ਸਭ ਕੁਝ ਲੱਗਿਆ ਹੋਇਆ। ਜੇ ਆਪਾਂ ਕਣਕ ਦਾ ਹੀ ਕੁਝ ਬਣਾਉਣਾ ਹੋਊਗਾ ਤਾਂ ਆਪਾਂ ਲੱਭਾਂਗੇ। ਮੇਰੇ ਦਿਮਾਗ ਦੇ ਵਿੱਚ ਵੀ ਚੀਜ਼ਾਂ ਨੇ ਵੀ ਇਹ ਬਣ ਸਕਦੀਆਂ ਨੇ, ਇਸ ਤਰ੍ਹਾਂ ਬਣ ਸਕਦੀਆਂ ਨੇ, ਉਹ ਇੱਥੇ ਬਣਾਵਾਂਗੇ, ਇਹੀ ਭਰਾਵਾਂ ਨੂੰ ਟੇਸਟ ਕਰਾਵਾਂਗੇ ਵੀ ਤੁਸੀਂ ਦੱਸੋ। ਔਰ ਹਮੇਸ਼ਾ ਨਿੰਦਕ ਦੀ ਸੁਣਨੀ ਹੈ, ਜਿਹੜਾ ਤੁਹਾਡੀ ਤਾਰੀਫ ਕਰਦਾ ਉਹ ਤਾਂ ਮਰਵਾਊਗਾ ਤੁਹਾਨੂੰ, ਚਾਹੇ ਸੱਚੀ ਉਹ ਕਰ ਰਿਹਾ ਹੋਵੇ, ਉਹਦੀ ਜਮੇ ਨਹੀਂ ਸੁਣਨੀ। ਉਹਨੂੰ ਕਹਾ ਠੀਕ ਹੈ ਭਰਾ, ਹਾਂ, ਜਿਹੜਾ ਹਾਂ ਜਿਹੜਾ ਤੁਹਾਡਾ ਵਿਰੋਧ ਕਰ ਰਿਹਾ, ਚਾਹੇ ਉਹ ਤੁਹਾਨੂੰ ਥੱਲੇ ਖਿੱਚਣ ਵਾਸਤੇ ਹੀ ਕਰ ਰਿਹਾ, ਉਹਦੀ ਗੱਲ ਨੂੰ ਕਦੀ ਜ਼ਮੀਨ ਤੇ ਨਹੀਂ ਸਿੱਟਣਾ। ਚਾਹੇ ਤੂੰ ਇਹ ਕਹੇ ਇਹ ਆਦਤ ਤੇ ਨਹੀਂ ਯਾਰ, ਤੂੰ ਕਹਿ ਭਰਾ, ਕੋਈ ਚੱਕਰ ਨਹੀਂ ਹੈ। ਤੋ ਇਹ ਸਫ਼ਰ ਆਪਾਂ ਇਕੱਠੇ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਤੁਸੀਂ ਸਾਰੇ ਜਣੇ ਆਏ, ਤੁਹਾਡਾ ਤਹਿ ਦਿਲੋਂ ਧੰਨਵਾਦ। ਇਹ ਕਿਉਂਕਿ ਜਦੋਂ ਕੋਈ ਚੀਜ਼ ਹੋਈ ਨਹੀਂ ਨਾ ਹੁੰਦੀ, ਉਦੋਂ ਸਭ ਨੂੰ ਲੱਗਦਾ ਇਹ ਕਿਹੜਾ ਹੋਣਾ, ਜੈ ਜੈ ਹੋਣਾ ਦਾ ਵੀ ਕਹਿਣਾ, ਪਰ ਹੋਊਗਾ ਨਹੀਂ ਹੋਊਗਾ ਕੁਦਰਤ ਦੇ ਹੱਥ ਹੈ, ਪਰ ਕੋਸ਼ਿਸ਼ ਅਸੀਂ ਸਾਰੀ ਜਾਰੀ ਰੱਖਾਂਗੇ। ਤੇ ਨੈਕਸਟ ਟਾਈਮ ਹੁਣ ਤੁਹਾਨੂੰ ਵੀਡੀਓ ਦੇ ਉੱਤੇ ਹੀ ਮੈਂ ਤੁਹਾਨੂੰ ਪਹਿਲਾਂ ਤਾਂ ਇਹਦੀ ਆਟੇ ਦੀ ਉਹ ਗੱਲ ਕਰ ਲਾਂਗੇ ਚਰਚਾ, ਵੀ ਇਹਦੇ 'ਚ ਕੀ ਕੀ ਬਣਦਾ, ਕਿਵੇਂ ਕਿਵੇਂ ਮੈਂ ਬਣਾ ਕੇ ਦਿਖਾਊਂਗਾ ਤੁਹਾਨੂੰ। ਮੇਰੇ ਕੋਲੇ ਮਸ਼ੀਨਰੀ ਵੀ ਹੈਗੀ, ਨਹੀਂ ਹੋਊਗੀ ਮੈਂ ਲੈ ਆਊਂਗਾ। ਉਸ ਤੋਂ ਬਾਅਦ ਨੈਕਸਟ ਆਪਾਂ ਇੱਥੇ ਓਵਨ ਬਣਾਉਣ ਦੀ ਕੋਸ਼ਿਸ਼ ਕਰਾਂਗੇ ਮਿੱਟੀ ਦਾ, ਉਹ ਬਾਅਦ ਚ ਸਟੀਲ ਦਾ ਹੋਰ ਦਾ ਬਣ ਜਾਊਗਾ, ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਰ ਉਹਨੂੰ ਪੈਕਿੰਗ, ਫਿਰ ਅੱਗੇ ਕੀ ਹੋਣਾ ਪਰਮਾਤਮਾ ਨੂੰ ਪਤਾ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ, ਸਭ ਦਾ ਮੰਗਲ ਹੋਵੇ।